Tarn Taran ਵਿੱਚ 28 ਫਰਵਰੀ 2024 ਨੂੰ ਇੱਕ ਗੰਨ ਹਾਊਸ ਵਿੱਚ ਹੋਈ ਚੋਰੀ, ਜਿਸ ਵਿੱਚ ਚੋਰਾਂ ਵੱਲੋਂ ਪਿਸਤੌਲ ਅਤੇ ਰਾਈਫਲਾਂ ਚੋਰੀ ਕੀਤੀਆਂ ਗਈਆਂ ਸਨ, ਜ਼ਿਲ੍ਹਾ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਐਸਐਸਪੀ Tarn Taran ਅਸ਼ਵਨੀ ਕਪੂਰ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਗਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਵਿੱਚ ਚਰਨਜੀਤ ਸਿੰਘ ਵਾਸੀ ਕੱਕਾ ਕੰਡਿਆਲਾ ਅਤੇ ਕ੍ਰਿਸ਼ਨ ਸਿੰਘ ਗੋਰਾ ਵਾਸੀ Tarn Taran ਨੂੰ ਕਾਬੂ ਕੀਤਾ ਗਿਆ ਹੈ। ਪੁੱਛਗਿੱਛ ਦੌਰਾਨ ਇਹਨਾਂ ਵੱਲੋਂ 11 ਰਾਈਫਲਾਂ ਬਰਾਮਦ ਕਰਵਾ ਦਿੱਤੀਆਂ ਗਈਆਂ ਹਨ ਅਤੇ ਬਾਕੀ ਰਹਿੰਦਾ ਅਸਲਾ ਵੀ ਜਲਦੀ ਰਿਕਵਰ ਕਰ ਲਿਆ ਜਾਵੇਗਾ। ਇੱਥੇ ਵਰਣਨਯੋਗ ਹੈ ਕਿ 28 ਫਰਵਰੀ ਨੂੰ Tarn Taran ਸ਼ਹਿਰ ਦੇ ਅੰਮ੍ਰਿਤਸਰ ਬਾਈਪਾਸ ਚੌਂਕ ਵਿੱਚ ਸਥਿਤ ਮੀਤ ਗੰਨ ਹਾਊਸ ਦੀ ਕੰਧ ਤੋੜ ਕੇ ਚੋਰਾਂ ਵੱਲੋਂ 16 ਰਾਈਫਲਾਂ ਅਤੇ 6 ਪਿਸਤੌਲ, ਕੁੱਲ 22 ਹਥਿਆਰ ਚੋਰੀ ਕਰ ਲਏ ਗਏ ਸਨ।
ਉਹ ਜਿਹੜੇ ਹੈ ਮੇਨ ਮੁਲਜ਼ਮ, ਇੱਕ ਕ੍ਰਿਸ਼ਨ ਤੇ ਇੱਕ ਚਰਨਜੀਤ ਏਲੀਅਸ ਚੰਨੀ ਕੱਕਾ ਕੰਡਿਆਲਾ। 28 ਤਰੀਕ ਨੂੰ ਰਿਪੋਰਟ ਹੋਇਆ ਸੀਗਾ ਇੱਥੇ ਮੀਤ ਗੰਨ ਹਾਊਸ, ਮਨਮੀਤ ਉਹਦਾ ਮਾਲਕ ਸੀਗਾ, ਉਹਨੇ ਗੰਨ ਹਾਊਸ ਜਿਹੜਾ ਸਵੇਰੇ 28 ਤਰੀਕ ਨੂੰ ਆਪਣਾ ਦੁਪਹਿਰੀ ਖੋਲ੍ਹਿਆ ਸੀਗਾ ਤਾਂ ਇਤਲਾਹ ਦਿੱਤੀ ਸੀ ਪੁਲਿਸ ਨੂੰ ਕਿ ਉੱਥੇ ਚੋਰੀ ਹੋ ਗਈ। ਤਾਂ ਇਮੀਡੀਏਟਲੀ ਅਸੀਂ ਜਾ ਕੇ ਜਦੋਂ ਮੌਕਾ ਦੇਖਿਆ ਸੀਗਾ ਤਾਂ ਕਾਫੀ ਦੇਰ ਤੋਂ ਇਹਨੇ ਬੰਦ ਰੱਖਿਆ ਹੋਇਆ ਸੀਗਾ, ਕਰੀਬ 2 ਸਾਲ ਤੋਂ, ਔਰ ਗਾਇਬ ਗਾਇਬ ਖੋਲ੍ਹਦਾ ਸੀਗਾ, 10-15 ਦਿਨਾਂ ਬਾਅਦ ਕਦੀ ਖੋਲ੍ਹ ਲਿਆ ਜਾਂ ਮਹੀਨੇ ਬਾਅਦ ਖੋਲ੍ਹ ਲਿਆ। ਤਾਂ ਉਸ ਤੋਂ ਕਾਰਵਾਈ ਸ਼ੁਰੂ ਕੀਤੀ। ਫਿਰ ਜੁਆਇੰਟ ਜਿਹੜਾ ਆਪਰੇਸ਼ਨ ਹੋਇਆ ਸਾਡਾ AGTF ਦੇ ਨਾਲ, ਉਹਨਾਂ ਕੋਲ ਕੁਛ ਲੀਡਸ ਸੀਗੀਆਂ। ਤਾਂ ਪਹਿਲੇ ਸਭ ਤੋਂ ਇੱਕ ਕ੍ਰਿਸ਼ਨ ਜਿਹੜਾ ਫੜਿਆ ਗਿਆ ਔਰ ਕ੍ਰਿਸ਼ਨ ਜਿਹੜਾ ਸੀ ਉਹਦੇ ਤੋਂ ਅੱਗੇ ਜਿਹੜਾ ਚੱਲੀ ਤਾਂ ਇਹ ਅਡਿਕਟ ਸੀਗੇ ਚਰਨਜੀਤ ਚੰਨੀ, ਇਹਦੀ ਪਹਿਲੇ ਵੀ ਪਾਇਸ ID ਹੈਗੀ ਹੈ, 399 ਦਾ ਪਰਚਾ ਇਹਦੇ 'ਤੇ ਹੈਗਾ। ਇਹਦੇ ਦੋ ਬ੍ਰਦਰ ਨਾਲ ਇਨਵੋਲਵ ਸੀਗੇ। ਇਹਨਾਂ ਨੇ ਇਹ 2-3 ਵਾਰੀ 'ਚ ਇੱਥੋਂ ਆ ਕੇ ਸਮਾਨ ਕੱਢਿਆ ਕਰੀਬ ਜੋ ਇਹਨਾਂ ਨੇ ਦੱਸਿਆ, ਔਰ ਸਾਰਾ ਸਮਾਨ ਇਹ ਇਹਨਾਂ ਨੇ ਆਪਣੇ ਰੋਹੀ ਦੇ ਕੰਢੇ ਕਿਤੇ ਲੁਕੋ ਕੇ ਰੱਖਿਆ ਹੋਇਆ ਸੀਗਾ, ਜੋ ਅੱਜ ਇਹ ਚਰਨਜੀਤ ਵੀ ਅਰੈਸਟ ਕਰ ਲਿਆ। ਚਰਨਜੀਤ ਨੇ ਅਰੈਸਟ ਹੋ ਕੇ ਉੱਥੋਂ ਜਿਹੜੀ ਆ 11 ਜਿਹੜੀਆਂ ਰਾਈਫਲਾਂ ਹੈਗੀਆਂ ਉਹ ਰਿਕਵਰ ਕਰਾਤੀਆਂ। ਤਾਂ ਕੁਛ ਇੱਕ ਜਿਹੜਾ ਰਹਿੰਦਾ ਸਮਾਨ ਹੈਗਾ ਉਹ ਅੱਗੇ ਕਿਸੇ ਨੂੰ ਦਿੱਤਾ ਸੀਗਾ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੋਂ ਸਮਾਨ ਬਾਕੀ ਰਿਕਵਰੀ ਵੀ ਕਰ ਲਾਂਗੇ।
ਰਿਮਾਂਡ ਵੀ ਲਿਆ ਗਿਆ ਸਰ ਇਹਨਾਂ ਦਾ?
ਸਰ, ਕਿੰਨੇ ਦੋਸ਼ੀ ਫੜੇ?
ਹੈ ਜੀ।
Remand sir?
Remand ਤਾਂ ਹਜੇ ਪੇਸ਼ ਕਰਾਂਗੇ ਜੀ, ਅੱਜ ਹੀ ਅਸੀਂ ਫੜਿਆ।
ਸਰ, ਇਹਨਾਂ ਦਾ ਮੀਤ ਦੇ ਨਾਲ ਵੀ ਕੋਈ ਸਬੰਧ ਸੀਗਾ ਕਿ ਜਾਂ?
ਨਹੀਂ, ਉਹ ਤਾਂ ਹਜੇ ਇੰਟਰੋਗੇਸ਼ਨ, ਡਿਟੇਲ ਇੰਟਰੋਗੇਸ਼ਨ ਹੋਏਗੀ ਜੀ, ਫੇਰ ਹੀ ਪਤਾ ਲੱਗੇਗਾ। ਬਟ ਹਜੇ ਤੱਕ ਤਾਂ ਅਸੀਂ ਜਿਹੜੀ ਹੈ ਪਹਿਲੇ ਰਿਕਵਰੀ ਦਾ ਸੀਗਾ ਮੇਨ ਕਿ ਕਿਸੇ ਮਾੜੇ ਅਨਸਰਾਂ ਦੇ ਹੱਥ ਪੈਣਗੇ ਵੈਪਨ, ਵੈਪਨ ਰਿਕਵਰ ਸਿਕਿਉਰ ਕਰਨੇ ਜ਼ਰੂਰੀ ਸੀ। ਤਾਂ ਜਿਹਦੇ ਚੋਂ ਕਰੀਬ 16 ਜਿਹੜੀਆਂ ਰਾਈਫਲਾਂ ਸੀ, ਉਹਦੇ 'ਚੋਂ 15 ਸ਼ਾਇਦ ਰਾਈਫਲਾਂ ਸੀਗੀਆਂ, 15 ਚੋਂ 11 ਅਕਾਊਂਟ ਫੋਰ ਹੋ ਗਈਆਂ। ਪੰਜ ਜਿਹੜੇ ਛੋਟੇ ਵੈਪਨ ਸੀਗੇ ਰਿਵਾਲਵਰਸ, ਉਹਦੇ 'ਚੋਂ ਉਹ ਵੀ ਜਲਦੀ ਰਿਕਵਰ ਹੋ ਜਾਣਗੇ।
ਇਹਨਾਂ।
ਸਰ, ਕੱਲ੍ਹ ਜਿਹੜਾ ਕਤਲ ਹੋਇਆ ਕੋਈ ਵੈਪਨ।